ਮੇਰੇ ਨਾਲ ਮੇਰੇ ਕੈਬਨਿਟ ਦੇ ਕੋਲੀਗ ਐਂਡ ਸਟੇਟ ਮਿਨਿਸਟਰ ਐਨਆਰਆਈ ਮਿਨਿਸਟਰ ਸੰਜੀਵ अरोड़ा ਜੀ ਅੱਜ ਇੱਕ ਇੰਪੋਰਟੈਂਟ ਕੈਬਨਿਟ ਦੀ ਮੀਟਿੰਗ ਪੰਜਾਬ ਦੇ ਆਨਰੇਬਲ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਹoi ਜਿਹਦੇ ਵਿੱਚ ਕਾਫੀ ਜਿਹੜੇ ਪੰਜਾਬ ਪੱਖੀ ਫੈਸਲੇ ਪੰਜਾਬ ਦੀਆਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉੱਟਣ ਦੇ ਲਈ ਕਾਫੀ ਅਹਿਮ ਫੈਸਲੇ ਜਿਹੜੇ ਦੇਗੇ ਉਹ ਅੱਜ ਵੀ ਇਸ ਕੈਬਨਿਟ ਦੇ ਅੰਦਰ ਲਏ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਜੇ ਮੈਂ ਗੱਲ ਕਰਾਂ ਕਿਉਂਕਿ ਰੀਸੈਂਟਲੀ ਜਿਹੜਾ GST 2 ਆਇਆਗਾ GST 2 ਦੇ ਸਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਦੇ ਵਿੱਚ ਸੋਧਾਂ ਕਰ ਲਈ ਜਰੂਰੀ ਹੁੰਦੀਆਂ ਨੇਗੀਆਂ ਉਹ ਵੀ ਅੱਜ ਦੀ ਕੈਬਨਟ ਦੇ ਪਾਸ ਕੀਤਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਹਦੀ ਜਿਹੜੀ ਪ੍ਰਵਾਨਗੀ ਲਵਾਂਗੇ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦੇ ਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਐਨਆਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜਜ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਦਾਰਾ ਮਾਨ ਜੀ ਦੀ ਸੜੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇਹ ਕੋਰਟ ਜਿਹੜੀ ਆ ਵਿਸ਼ੇਸ਼ ਅਦਾਲਤ ਸਥਾਪਤ ਹੋਊਗੀ ਜਿਦੇ ਵਿੱਚ ਇੱਕ ਵਧੇਰੇ ਸੈਸ਼ਨ ਜਜ ਸੈਸ਼ਨ ਜਜ ਜਿਹੜਾ ਉਹ ਤੈਨਾਤ ਕੀਤਾ ਜਾਊਗਾ ਔਰ ਜਿਹੜੇ ਐਨਆਈਏ ਦੇ ਕੇਸ ਹੋਣਗੇ ਪੰਜਾਬ ਦੇ ਐਨਆਈਏ ਦੇ ਕੇਸ ਹੋਣਗੇ ਸਾਰੇ ਉਹ ਐਨਆਈਏ ਏਜੰਸੀ ਦੇ ਸਾਰੇ ਕੀ ਜਿਹੜੇ ਨਵੇਂ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਬਾਤਮਪੂਰਨ ਫੈਸਲਾ ਲੈਂਦਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਅਹਮ ਫੈਸਲਾ ਅੱਜ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪਿੰਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੇਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਦੇ ਜਿਹੜੀਆਂ ਪੱਕ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨਾਈਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਆ ਵਸੂਲ ਕਰੂਗੀ ਪ੍ਰਾਈਸ ਫਿਕਸੇਸ਼ਨ ਕਮੇਟੀ ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੂਗੀ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉਥੇ ਕੀ ਰੇਟ ਚੱਲ ਰਿਹਾਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਹਦੀ ਜੇਡਸ ਦੀ ਮਲਕੀਅਤ ਮੈਸਾਂ ਦਾ ਚਾਹੇ ਉਹ ਮਿਊਸਪਲ ਕਮੇਟੀ ਦੀ ਆ ਚਾਹੇ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਅਧਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇ ਗਏ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕਸੰਗਤ ਨਹੀਂ ਰਹੇ ਜਿਹੜਾਂ ਦੀ ਹੁਣ ਲੋੜ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲੈ ਨਜਾਇਜ਼ ਕਬਜ਼ੇ ਹੋਗੇ ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਪਿੱਜਕ ਮੁਕਤ ਪੈਸੇ ਲੈ ਕੇ ਉਸ ਨੂੰ ਟ੍ਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਡਨ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕਲੋਨਾਈਜ਼ਰ ਆ ਜਾਂ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਦੇ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਆਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਅਏ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸੀਮ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਪੈਸੇ ਦੇਣੇ ਪੈਣਗੇ ਇਸੋ ਨਾਵਾ ਇੱਕ ਅਹਿਮ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਪਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾਗਾ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਤੇ ਆਉਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਇਆ ਉਹਦੇ ਉੱਤੇ ਅਸੀਂ 50 ਰੁਪਇਆ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪਲੈਂਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ ਹਾਂ ਯਾਹ 100 ਦਾ 150 ਹਾਂ ਮਤਲਬ ਇਹ ਕਹਿ ਰਹੇ 100 ਦਾ 150 ਯਾਨੀ 100 ਰੁਪਏ ਤੋਂ ਲੈਣਾਗਾ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿਨ੍ਹਾਂ ਕੇਸਾਂ ਚ ਜਿਨ੍ਹਾਂ ਕੇਸਾਂ ਚ ਮੈਂ ਦੱਸਦਾ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿੰਨਾ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੈ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰਸ ਵੀ 1104 ਕੇਸ ਆਉਂਦੇ ਨੇ ਔਰ ਜਿੰਨਾ ਚੇ ਐਮਬੈਜ਼ਲਮੈਂਟ ਅਮਾਉਂਟ ਜਿੰਨਾ ਚੇ ਐਮੈਜ਼ਲਮੈਂਟ ਜਿਹੜੀ ਆ ਉਹ 15% ਆ ਜਿੰਨਾ ਚੇ ਐਮੈਜ਼ਲਮੈਂਟ 15% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿੰਨਾਂ ਦੇ ਅੰਦਰ 50% ਤੋਂ ਵੱਧ ਐਮਬੈਜ਼ਲਮੈਂਟ ਆ ਉਹ ਇਹਨਾਂ ਦੀ ਇਸ ਓਟੀਐ ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪੈਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਦਰਬਾਲ ਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਬਿੰਗ ਆ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਧਰਾ ਹੋ ਗਿਆ ਸੋ ਤਿੰਨ ਕਿਸ਼ਾ ਬਣਾਇਆ ਰਹੀਆਂ ਤਿੰਨ ਕਿਸ਼ਾਂ ਚੋਂ ਆਪਣੀ ਅਮਾਉਂਟ ਜਮਾ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮਾ ਕਰਵਾਊਗਾ ਜੇਕਰ ਤਿੰਨ ਕਿਸ਼ਾਂ ਚ ਆਪਣੀ ਅਮਾਉਂਟ ਜਮਾ ਕਰਾਉਣਾਗਾ ਫਿਰ ਉਹਨੂੰ ਦੁਬਾਰਾ ਸੈਲਰ ਚ ਲਾਉਣ ਦੀ ਅਗਿਆ ਹੋਊਗੀ ਉਹ ਵੀ ਸਰਟਨ ਜਿਹੜੀਆਂ ਉਹਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜਿਹੜੀ ਆ ਜਦ ਤੱਕ ਅਮਾਉਂਟ ਜਮਾ ਨਹੀਂ ਕਰਾਉਂਦਾ ਫੁੱਲ ਨੇ ਫਾਈਨਲ ਉਹਨੂੰ ਦੁਬਾਰਾ ਸੈਲਰ ਚ ਲਾਉਣ ਦੀ ਅਗਿਆ ਨਹੀਂ ਹੋਊਗੀ ਸੋ ਤ ਪਈ ਅਸੀਂ ਏਰਾ ਪਧਰਾ ਕੀਤਾਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਤੇ ਇੱਕ ਹੋਰ ਹੋਰ ਠੀਕ ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ ਜੀਐਸਟੀ ਏਰੀਅਰ ਜਿਹੜੇ ਜੀਐਸਟੀ ਤੋਂ ਪਹਿਲਾਂ ਦੇ ਏਰੀਅਰ ਸੀਗੇ ਜੇ ਮੈਂ ਗੱਲ ਕਰਾਂ ਪੰਜਾਬ ਬੈਟ ਐਕਟ 2005 ਸੀਐਸਟੀ ਐਕਟ 1956 ਪੰਜਾਬ ਇਨਫਰਾਸਟਰਕਚਰ ਡਿਵੈਲਪਮੈਂਟ ਐਂਡ ਰੈਗੂਲੇਸ਼ਨ ਐਕਟ 2002 ਪੰਜਾਬ ਜਰਨਲ ਸੇਲਸ ਟੈਕਸ ਐਕਟ 1948 ਪੰਜਾਬ ਇੰਟਰਟੇਨਮੈਂਟ ਟੈਕਸ ਐਂਡ ਸਟੈਮੋਗ੍ਰਾਫੀ ਸ਼ੋਜ਼ ਐਕਟ 1954 ਪੰਜਾਬ ਇੰਟਰਟੇਨਮੈਂਟ ਡਿਊਟੀ ਐਕਟ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ ਓਟੀਐਸ ਟੀਮ ਲੈ ਕੇ ਆ ਰਿਹਾ ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20039 ਕਿਉਂਕਿ ਜਿਹੜੀ थर्ड ओटीए स्कीम ਆਈ ਸੀ ਔਰ ਉਸ ਦੇ ਅੰਦਰ ਲਗਭਗ 65000 ਕੇਸਾਂ ਦਾ ਨਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 65000 ਕੇਸਾਂ ਦਾ ਨਪਟਾਰਾ ਉਸ ओटीए स्कीम ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ ਜੀਐਸਟੀ ਦੇ ਯਾਨੀ ਜੀਐਸਟੀ ਤੋਂ ਪਹਿਲੇ ਐਕਟ ਦੇਗੇ ਉਹਨਾਂ ਚ 20039 ਕੇਸ ਇਨਵੋਲ ਹੋਣਗੇ ਇਹਨਾਂ ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਬੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ ਉਹਦੀ ਪੈਨਟੀ ਵੀ ਮਾਫ ਉਹਦਾ 50%オリジナル ਟੈਕਸ ਆ ਉਹ ਵੀ ਮਾਫ ਇਹ ਅਸੀਂ ਫੈਸਲਾ ਕੀਤਾ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ ਜਿਹੜੇ ਉਹਦੇ ਅੰਦਰ ਇੰਟਰਸਟ ਵੀ ਮਾਫ ਪੈਨਟੀ ਵੀ ਮਾਫ ਔਰ 25% ਜਿਹੜਾ オリジナル ਟੈਕਸ ਆ ਟੈਕਸ ਸਲੈਬ ਆ ਉਹ ਵੀ ਜਿਹੜੀ ਮਾਫ ਆ 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਹੈ ਤਾਂ ਉਹਦੇ ਅੰਦਰ ਅਸੀਂ ਟੈਕਸ ਦੇ ਲ ਟੈਕਸ ਦੇ ਅੰਦਰ ਸਿਰਫ 10% ਦੀ ਛੋਟ ਦਿੰਦੀ ਆ ਔਰ ਇੰਟਰਸਟ ਐਂਡ ਪਲੈਂਟੀ ਉਹਦੇ ਚ ਵੀ ਮਾਫ ਸੋ ਮੇਰਾ ਕਹਿਣ ਦਾ ਭਾਅ ਵਾ ਇਹਦੇ ਨਾਲ ਪੰਜਾਬ ਦੇ ਲਗਭਗ ਇਹਨਾਂ 20000 ਟਰੇਡਰ ਨੂੰ ਲਾਭ ਮਿਲੂਗਾ ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਨੇਗੇ ਕੋਈ 1948 ਦਾ ਖੜਾਗਾ ਕੋਈ 1956 ਦਾ ਖੜਾਗਾ ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸੰਬਧ ਐਫੀਸ਼ੀਐਂਸੀ ਆਫ ਵਰਕ ਦਾ ਐਫੀਸ਼ੀਐਂਸੀ ਆਫ ਵਰਕ ਇਨ ਦੀ ਡਿਪਾਰਟਮੈਂਟ ਉਹ ਵੀ ਆਊਗਾ ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇ ਕਿ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇ ਕਿ ਔਰ ਇਹ ਸਕੀਮ ਜਿਹੜੀ ਹੈ ਦੋਨੇ ਸਕੀਮਾਂ ਚਾਹ ਫੂਡ ਵਾਲੀ ਤੇ ਟੈਕਸ ਵਾਲੀ 31 ਦਸੰਬਰ ਤੱਕ ਜਿਹੜੀਆਂ ਚੱਲਣ ਗਈਆਂ 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਵੀ ਓਟੀਐਸ ਸਕੀਮ ਨਹੀਂ ਲੈਂਦੀ ਜਾਊਗੀ ਬਿਲਕੁਲ ਸਪਸ਼ਟ ਆ ਉਸ ਤੋਂ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ ਜਿਹੜਾ ਹੈ ਪ੍ਰਾਪਰਟੀ ਹੈ ਜਾਂ ਕੋਈ ਹੋਰ ਸਖਤੀ ਆ ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਧ ਜੀ ਦੇ ਖਿਲਾਫ ਇੱਕ ਮੁਕਦਮਾ ਦਰਜ ਹੋਇਆ ਸੀਗਾ ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਬਿਜਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹਗਾ ਉਹ ਪਧਰਾ ਹੋਊਗਾ ਸੋ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇਗੇ ਸਾਡੀ ਜ਼ੀਰੋ ਟੋਲਰੈਂਸ ਆ ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜੱਜ ਕਰੂਗਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ ਇਹ ਅੱਜ ਦੇ ਅਹਿਮ ਫੈਸਲੇ ਸੀ ਇਸ ਤੋਂ ਬਿਨਾ ਕੁਝ ਹੋਰ ਫੈਸਲੇ ਜਿਹੜੇ ਕੀਤੇ ਨੇ ਜਿਨ੍ਹਾਂ ਦੀ ਅਹਿਮ ਜਾਣਕਾਰੀ ਜਿਹੜੇ ਇੰਡਸਟਰੀ ਡਿਪਾਰਟਮੈਂਟ ਨਾਲ ਨੇ ਹੋਰ ਡਿਪਾਰਟਮੈਂਟਾਂ ਦੇ ਸਬੰਧ ਦੇ ਲੈ ਕੇ ਉਹ ਮੇਰੇ ਕੈਬਨਿਟ ਦੇ ਕਲੀਗ ਸੰਜੀਵ अरोड़ा ਜੀ ਤੁਹਾਡੇ ਨਾਲ ਸਾਂਝੀ ਕਰਨਗੇ ਕੁਝ ਹੋਰ ਫੈਸਲੇ ਬਾਰੇ ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੀ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਉਹਨਾਂ ਤੇ ਪੈਰਵਾਈ ਚ ਉਹਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਇੰਡਸਟਰੀ ਲਈ ਲਿੱਤਾ ਗਿਆ ਹੈ ਹਿਸਟੋਰੀਕਲ ਫੈਸਲਾ ਹੈ ਉਹ ਰਾਈਟ ਟੂ ਬਿਜ਼ਨਸ ਐਕਟ ਦਾ ਪਹਿਲਾਂ ਵੀ ਹੈਗਾ ਸੀ ਰਾਈਟ ਟੂ ਬਿਜ਼ਨਸ ਐਕਟ ਜਿਹੜਾ ਕਿ ਐਸਐ ਸਰਕਾਰ ਦੇ ਦੌਰਾਨ ਲਿਆਇਆ ਗਿਆ ਸੀ ਪਰ ਜਿਹੜੀਆਂ ਐਮੈਂਡਮੈਂਟਾਂ ਕੀਤੀਆਂ ਗਈਆਂ ਉਹ ਐਸਟਰਾ ਦੀਆਂ ਕਿ ਆਲਮੋਸਟ ਉਦੇ ਨਾਲ ਉਹ ਦੁੱਗਣੇ ਤਿਗਨੇ ਇੰਡਸਟਰੀਆਂ ਦੇ ਵਿੱਚ ਕਵਰ ਹੋ ਜਾਣਗੀਆਂ ਇੱਕ ਤਾਂ ਜਿਹੜੀ ਲਿਮਿਟ ਹੈ ਉਹ 25 ਕਰੋੜ ਤੋਂ ਸਵਾ 100 ਕਰੋੜ ਕਰ ਦਿੱਤੀ ਗਈ ਹੈ ਔਰ ਐਸ ਐਕਟ ਦੇ ਵਿੱਚ ਸਵਾ 100 ਕਰੋੜ ਤੋਂ ਉੱਪਰ ਵੀ ਜੇ ਕੋਈ ਪਾਰਟਿਕੂਲਰ ਇੰਡਸਟਰੀ ਹੈ ਜਿਹਦੇ ਵਿੱਚ ਅਸੀਂ ਐਨੇ ਥੋੜੇ ਟਾਈਮ ਵਿੱਚ ਅਪਰੂਵਲ ਦੇ ਸਕਦੇ ਹਾਂ ਉਹ ਵੀ ਅਸੀਂ ਪਾਵਰ ਇੰਡਸਟਰੀ ਡਿਪਾਰਟਮੈਂਟ ਕੋਲ ਲੈ ਲਿੱਤੀ ਹੈ ਜੇ ਅਸੀਂ ਉਹਦੇ ਵਿੱਚ ਐਡ ਕਰਨਾ ਹੋਵੇ ਸਰਕਾਰ ਐਡ ਕਰ ਸਕਦੀ ਹੈ ਇਹਦੇ ਵਿੱਚ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਹੈ ਇਹਦੇ ਵਿੱਚ ਅਸੀਂ ਪੰਜ ਅਪਰੂਵਲ ਪਿਛਲੇ ਰਾਈਟ ਟੂ ਬਿਜ਼ਨਸ ਐਕਟ ਤੋਂ ਹੋਰ ਐਡ ਕਰਤੇ ਆ ਇਹਦੇ ਵਿੱਚ ਲੇਬਰ ਡਿਪਾਰਟਮੈਂਟ ਦਾ ਇੱਕ ਅਪਰੂਵਲ ਹੈ ਫੈਕਟਰੀ ਲਾਇਸੈਂਸ ਦਾ ਦੂਜਾ ਅਪਰੂਵਲ ਹੈ ਕੰਸੈਂਟ ਟੂ ਸਟੈਬਲਿਸ਼ ਤੇ ਕੰਸੈਂਟ ਟੂ ਆਪਰੇਟ ਜਿਹੜਾ ਕਿ ਪੋਲੂਸ਼ਨ ਡਿਪਾਰਟਮੈਂਟ ਦਿੰਦਾ ਉਹ ਤੀਜਾ ਅਪਰੂਵਲ ਹੈ ਚੌਥਾ ਅਪਰੂਵਲ ਹੈਗਾ ਨੋ অবਜੈਕਸ਼ਨ ਸਰਟੀਫਿਕੇਟ ਜਿਹੜਾ ਕਿ ਫੋਰੈਸਟ ডিপਾਰਟਮੈਂਟ ਤੋਂ ਲੈਣਾ ਪੈਂਦਾ ਸੀਗਾ ਇਹ ਕੀਤਾ ਹੈ ਪਹਿਲੀ ਜਿਹੜੀ ਰਾਈਟ ਟੂ ਬਿਜ਼ਨਸ ਐਕਟ ਸੀ ਉਹਦੇ ਵਿੱਚ ਸਿਰਫ ਜਿਹੜੇ ਇੰਡਸਟਰੀਅਲ ਪਾਰਕ ਵਿੱਚ ਅਪਰੂਵਡ ਸੀ ਉਹਨਾਂ ਨੂੰ 5 ਦਿਨਾਂ ਵਿੱਚ ਅਪਰੂਵਲ ਦਿੰਦੇ ਸੀ ਹੁਣ ਅਸੀਂ ਉਹਦੇ ਵਿੱਚ ਬਾਕੀ ਸਾਰੇ ਵੀ ਰੀਅਲ ਏਸਟੇਟ ਪ੍ਰੋਜੈਕਟ ਪਾਤੇ ਆ ਚਾਹੇ ਉਹ ਪੂਡਾ ਹੈ ਚਾਹੇ ਉਹ ਲੋਕਲ ਗਵਰਨਮੈਂਟ ਹੈ ਕੋਈ ਵੀ ਰੀਅਲ ਏਸਟੇਟ ਦਾ ਜਿਹੜਾ ਅਪਰੂਵਡ ਪ੍ਰੋਜੈਕਟ ਹੈ ਉਹਨੂੰ 5 ਦਿਨਾਂ ਦੇ ਵਿੱਚ ਵਿੱਚ ਅਸੀਂ ਅਪਰੂਵਲ ਦੇ ਦਾਂਗੇ ਜਿਹੜੇ ਉਸ ਤੋਂ ਬਾਅਦ ਹੈਗੇ ਜਿਹੜੇ ਇਹ ਦੋਨਾਂ ਵਿੱਚ ਨਹੀਂ ਆਉਂਦੇ ਉਹਨਾਂ ਨੂੰ ਨਵੇਂ ਪ੍ਰੋਜੈਕਟ ਨੂੰ 15 ਦਿਨਾਂ ਵਿੱਚ ਜੇ ਕਿਸੇ ਦੀ ਐਕਸਪੈਂਸ਼ਨ ਹੈ ਉਹਨੂੰ 18 ਦਿਨਾਂ ਵਿੱਚ ਅਪਰੂਵਲ ਦੇ ਦਿੱਤੀ ਜਾਏਗੀ ਇਹ ਉਹੀ ਇੰਡਸਟਰੀਅਲ ਯੂਨਿਟ ਐਲੀਜੀਬਲ ਹੋਣਗੇ ਜਿਹੜੇ ਕਿ ਗ੍ਰੀਨ ਇੰਡਸਟਰੀ ਹੈਗੇ ਜਾਂ ਕਾਫੀ orange ਵਿੱਚ ਕਵਰਡ ਹੈ red ਤੇ hazds ਇੰਡਸਟਰੀ ਇਹਦੇ ਵਿੱਚ ਨਹੀਂ ਕਵਰਡ ਹੈ ਪਰ ਅਸੀਂ ਕੋਸ਼ਿਸ਼ ਕਰਕੇ ਜਿੰਨੀਆਂ ਵਾਅਦਵਾਦ ਇੰਡਸਟਰੀਆਂ ਇਹਦੇ ਵਿੱਚ ਕਵਰ ਹੋਣਗੀਆਂ ਕਰਾਂਗੇ ਸੋ ਕਿਸੇ ਨੇ ਵੀ ਪੂਰੇ ਫਾਰਮ ਭਰ ਕੇ ਰਾਈਟ ਟੂ ਬਿਜ਼ਨਸ ਐਕਟ ਚ ਦਿੱਤਾ ਉਹਨੂੰ 5 ਦਿਨਾਂ ਤੋਂ ਲੈ ਕੇ ਮੈਕਸਿਮਮ 18 ਦਿਨਾਂ ਤੱਕ ਸਾਰੇ ਅਪਰੂਵਲ ਮਿਲ ਜਾਣਗੇ। ਜਿਹੜੇ GST ਵਾਲਾ ਸਰੋਤ ਜੀ ਸਭ ਤੋਂ ਪਹਿਲਾਂ GST ਵਾਲਾ 25 ਕਰੋੜ ਤੋਂ 150 ਕਰੋੜ ਔਰ ਉਸ ਤੋਂ ਬਾਅਦ 150 ਕਰੋੜ ਤੋਂ ਉੱਪਰ ਵੀ ਜੇ ਕੋਈ ਅੰਡਸਟਰੀ ਹੈ ਜਿਹੜੀ ਅਸੀਂ ਸੋਚਦੇ ਆ ਇਹਦੇ ਚ ਆ ਸਕਦੀ ਹੈ ਉਹ ਅਸੀਂ ਪਾਵਰ ਡਿਪਾਰਟਮੈਂਟ ਕੋਲ ਹੋਏਗੀ ਉਹ ਐਡ ਕਰ ਸਕਦੀ ਹੈ ਸੋ 750 ਕਰੋੜ ਦਾ ਇਮੀਡੀਏਟ ਹੈ ਕਿਉਂਕਿ ਗਵਰਨਮੈਂਟ ਨੇ ਸੈਂਟਰਲ ਗਵਰਨਮੈਂਟ ਨੇ ਵੀ ਐਮਐਸਐਮਈ ਦੀ ਲਿਮਿਟ 750 ਕਰਤੀ ਹੈ ਪਰ ਉਸ ਤੋਂ ਉੱਪਰ ਵੀ ਅਸੀਂ ਕੁਝ ਇੰਡਸਟਰੀਆਂ ਦੇ ਵਿੱਚ ਪਾਸ ਹੋੜੇ ਸਰ ਜੀ ਜਿਸ ਸਬੰਧ ਤੇ ਨੋਟੀਫਿਕੇਸ਼ਨ ਆ ਗਿਆ ਹੈ ਉਸ ਕੋ ਇਟ టు ਬੀਅਰ ਸਕਸੈਸਫੁਲ ਪਾਰਟੀ ਯੂ ਆਰ ਆਸਕਿੰਗ ਦੀ ਰੋਂਗ ਪਰਸਨ <laughs> this uh, i am not the right do, person do, to answer this 200 ministers are sitting here at least you got like to know we wish as much you know that the, the, the same information we have ji chilla sahab jehna tusi agenda si deya ji inale one more ek second gst wala agenda sa to has ki tusi sab to pehla ji gst de andar bilkul rate rationalization committee ne ਜਿਹੜੀਆਂ ਕੁਝ ਆਪਣੀਆਂ ਪ੍ਰਪੋਜ਼ਲ ਜੀਐਸਸੀ ਕੌਂਸਲ ਦੇ ਸਾਹਮਣੇ ਰੱਖੀਆਂ ਸੀ ਔਰ ਉਸ ਬਾਅਦ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਜਿਹੜੀ ਆ ਉਹਦੇ ਚ ਆਈ ਔਰ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਦੇ ਨਾਲ ਜਿਹੜੀ ਰੇਟ ਰੈਸਲਾਈਜ਼ੇਸ਼ਨ ਕਮੇਟੀ ਸਹਿਮਤ ਹੋਈ ਔਰ ਇੱਕ ਜੀਓਐਮਸੀ ਦਾ ਗਰੁੱਪ ਆ ਬਣੇ ਸਰ ਜਿਹੜਾ ਹੈਲਥ ਇੰਸ਼ੋਰੈਂਸ ਨੂੰ ਲੈ ਕੇ ਸੀਗਾ ਜਨਰਲ ਇੰਸ਼ੋਰੈਂਸ ਨੂੰ ਲੈ ਕੇ ਸੀਗਾ ਔਰ ਇਸ ਤੋਂ ਬਿਨਾ ਇੱਕ ਕੰਪਨਸੇਸ਼ਨ ਸੈਸ ਦਾ ਜੀਓਐਮਸੀਗਾ ਉਹ ਸਾਰੇ ਜੀਐਮ ਨੂੰ ਲੈ ਕੇ ਜਿਹੜੀ ਆ ਰੀਸੈਂਟਲੀ ਇੱਕ ਵੱਡੀ ਜੀਐਸਟੀ ਕੌਂਸਲ ਦੀ ਮੀਟਿੰਗ ਹੋਈ ਜਿਹਦੇ ਅੰਦਰ ਦੋ ਸਲੈਬ ਜਿਹੜੀਆਂ ਬਣਾਈਆਂ ਗਈਆਂ ਚਾਰ ਸਲੈਬ ਨੂੰ ਛੱਡ ਕੇ ਔਰ ਉਹ ਜਿੱਥੇ ਸੈਂਟਰ ਨੂੰ ਸੋਧਾ ਕਰਨੀਆਂ ਪੈਦੀਆਂ ਇਹਨੂੰ ਤੇ ਸਟੇਟਾਂ ਨੂੰ ਵੀ ਸੋਧਾ ਕਰਨੀਆਂ ਪੈਦੀਆਂ ਨੇ ਜਿਹੜਾ ਸਿਸਟਮ 22 ਤਰੀਕ ਤੋਂ ਲਾਗੂ ਹੋਇਆ ਪੂਰੇ ਦੇਸ਼ ਪਰਚ ਉਹ 22 ਤਰੀਕ ਤੋਂ ਹੀ ਪੰਜਾਬ 'ਚ ਲਾਗੂ ਹੋਇਆ ਉਹਦੇ ਲਈ ਸਾਨੂੰ ਸਰਟਨ ਜਿਹੜੀਆਂ ਐਮੈਂਡਮੈਂਟਸ ਰਹਿ ਗਈਆਂ ਉਹ ਵਿਧਾਨ ਸਭਾ 'ਚ ਕਰਨੀਆਂ ਰਹੀਆਂ ਨੇਗੀ ਉਹ ਜਿਹੜਾ ਵਿਧਾਨ ਸਭਾ ਸੈਸ਼ਨ ਆ ਰਿਹਾ ਉਹਦੇ 'ਚ ਅਸੀਂ ਕਰਾਂਗੇ ਔਰ ਇਸ ਤੋਂ ਇਲਾਵਾ ਇੱਕ ਸਪੈਸ਼ਲ ਜਿਹੜੀ ਸਲੈਬ ਆ ਗਵਰਨਮੈਂਟ ਆਫ ਇੰਡੀਆ ਨੇ ਬਣਾਈਆ 40% ਦੀ ਇਹ ਸਾਰੀਆਂ ਅਮੈਂਡਮੈਂਟ ਜਿਹੜੀਆਂ ਨੇ ਉਹ ਟੇਬਲ ਤੇ ਰੱਖਾਂ ਕਾਫੀ ਅਮੈਂਡਮੈਂਟ ਲਗੀਆਂ ਮੈਂ ਡਿਟੇਲਸ ਵੀ ਤੁਹਾਡਾਂ ਨਾਲ ਸ਼ੇਅਰ ਕਰ ਦਊਗਾ ਹਾਂਜੀ ਸੁਪਰ ਸਾਹਿਬ ਜਿੰਮਾ ਸਾਹਿਬ ਤੁਸੀਂ ਜਿਹੜੀ ਇਹ ਗੱਲ ਕੀਤੀਆਂ ਪਿੰਡੂ ਵਿਕਾਸ ਵਿਭਾਗ ਦੇ ਜਿਹੜੀਆਂ ਜ਼ਮੀਨਾਂ ਨੇ ਜਿਹੜੀਆਂ ਖਾਲੇ ਹੋ ਗਏ ਰਸਤੇ ਹੋ ਗਏ ਜਿਹੜੇ ਉਸ ਤਰਿਕਾ ਕਰਤੇ ਦੀਆਂ ਜਿਹੜੀਆਂ ਸੀਗੀਆਂ ਕਲਮਾਂ ਜਿਹੜਾ ਨੇ ਜਿਹੜੀ ਉਹ ਅੱਗੇ ਵੀ ਵੇਚਿਆ ਜਿੱਥੇ ਦਾ ਜਿਹੜੋ ਖਾਲੀ ਪਲਾਟ ਨੇ ਉਹ ਦਾ ਵਿਭਾਗ ਆ ਜਿਹੜਾ ਉਹਨਾਂ ਦੇ ਨਿਸ਼ਾਨਦੇਹੀ ਕਰ ਲਊਗਾ ਜਿਹੜਿਆ ਕੋਲੋਨੈਜਰਾਂ ਨੇ ਵੇਚਦੀਆਂ ਜਿੱਥੇ ਕਮਰਸ਼ੀਅਲ ਸਾਈਟ ਬਣ ਗਈਆਂ ਜਾਂ ਰੈਜੀਡੈਂਸ ਸਬਸਾਈਟਸ ਬਣ ਗਈਆਂ ਉਹਨਾਂ ਦੀ ਤੁਸੀਂ ਕਿਵੇਂ ਬਸੂਲੀ ਕਰਾਂਗੇ ਕਿਉਂਕਿ ਉਹ ਤਾਂ ਮਾਰਕੀਟ ਰੇਟ ਦੇ ਹਿਸਾਬ ਨਾਲ ਵਿਕ ਚੁੱਕੀਆਂ ਨੇ ਉਹਦਾ ਰੇਟ ਮਾਰਕੀਟ ਦਾ ਫ਼ਰਮੂਲਾ ਜਰਗਾ ਸਰਕਾਰੀ ਰੇਟ ਬਸੂਲਿਆ ਜਾਵੇਗਾ ਬਿਲਕੁਲ ਜਿਹੜਾ ਰੇਟ ਆ ਸਾਡੀ ਜਿਹੜੀ ਕਮੇਟੀ ਆ ਮੈਂ ਪਹਿਲਾਂ ਦੱਸਿਆ ਕਿ ਡੀਸੀ ਸਾਹਿਬ ਦੀ ਅਗਵਾਈ 'ਚ ਇੱਕ ਕਮੇਟੀ ਬਣੂਗੀ ਔਰ ਰੇਟ ਨਿਰਧਾਰਤ ਕਰੂਗੀ ਉਹਦਾ 4 ਗੁਣਾ ਵਸੂਲਿਆ ਜਾਊਗਾ ਬਿਲਕੁਲ ਔਰ ਕਿਸੇ ਨ ਕਿਸਮ ਦੀ ਛੋਟ ਨਹੀਂ ਹੈ ਕਿਉਂਕਿ ਜਿਹੜੀਆਂ ਕਲੋਨੀਆ ਜ਼ਿਆਦਾਤਰ ਉਹ ਕੋਲੋਨਾਈਜ਼ਰ ਨੇ ਕਟੀਆਂ ਨਹੀਂ ਗੀਆਂ ਉਹਨਾਂ ਨੇ ਲਾਇਸੈਂਸ ਅੰਡਰ ਲਾਇਸੈਂਸ ਲਿਆਗਾ ਉਹਨਾਂ ਦਾ ਪੂਰਾ ਰਿਕਾਰਡ ਜਿਹੜਾ ਉਹ ਡਿਪਾਰਟਮੈਂਟ ਕੋਲ ਆ ਪੂਡਾ ਕੋਲ ਆ ਗਮਾੜਾ ਕੋਲ ਆ ਗਲਾੜਾ ਕੋਲ ਆ ਉਹਦੇ ਤਹਿਤ ਵਸੂਲ ਕੀਤਾ ਜਾਊਗਾ ਕਿੰਨਾ ਚਾਰ ਗੁਣਾ ਕੀਮਤ ਚਾਰ ਗੁਣਾ ਮਤਲਬ ਇੱਕ ਤਰ੍ਹਾਂ ਦਾ ਜੁਰਮਾਨਾ ਮੰਨ ਕੇ ਚੱਲੀ ਬਿਲਡਰ ਤੋਂ ਲਿਆ ਜਾਏਗਾ ਬਿਲਡਰ ਤੋਂ ਬਿਲਕੁਲ ਜਿਹੜੀ ਉਹ ਹਾਂਜੀ ਜੋ ਰੇਟ ਨਿਰਧਾਰਤ ਕੀਤਾ ਮਾਰਕੀਟ ਫਲੇਟ ਨਹੀਂ ਨਹੀਂ ਰੇਟ ਨਿਰਤਾਰਤ ਡਿਪਟੀ ਕਮਿਸ਼ਨਰ ਕਰਨਗੇ ਨਾ ਅੱਜ ਫਰਦਰ ਦਾ ਫਰਦਰ ਪ੍ਰਕਿਰਿਆ ਹੈ ਥੈਂਕ ਯੂ ਜੀ ਜੀ ਸਰ ਸਾਰੀ ਕੋਰਗਾ ਸਾਹਿਬ ਵੀ ਕਿ ਹੜਾ ਨੂੰ ਲੈ ਕੇ ਕੁਝ ਸਵਾਲ ਸੀ ਜੀ ਹੜਾ ਨੂੰ ਲੈ ਕੇ ਕੁਝ ਅੱਜ ਹੋਈ ਮੀਟਿੰਗ ਕਿਉਂਕਿ ਕਾਫੀ ਚੀਜ਼ਾਂ ਕਹਿੰਦੇ ਸੀਗੇ ਕਿ ਜ਼ਰੂਰਤ ਹੈ ਇੱਕ ਪਹਿਲਾਂ ਉਹ ਐਕਸਰਸਨ ਦਾ ਨਹੀਂ ਜੀ ਕਰ ਸਕਦੇ ਦੇਖੋ ਕਾਫੀ ਸਾਰੀਆਂ ਹੜਾ ਨੂੰ ਲੈ ਕੇ ਹਨਰੇਬਲ ਸੀਐਮ ਸਾਹਿਬ ਨੇ ਸਾਰੇ ਕੈਬਨਟ ਦੇ ਸਾਥੀਆਂ ਨੇ ਤਾਂ ਆਲਰੇਡੀ ਸਾਰੇ ਲੋਕਾਂ ਜਾ ਰਹੇ ਨੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇਗੇ ਔਰ ਦੂਸਰਾ ਸਾਰੇ ਸਬੰਧਤ ਅਧਿਕਾਰੀਆਂ ਨੂੰ ਵੀ ਹਦਾਇਤ ਜਾਰੀ ਕੀਤੀ ਕਿ ਜਿਹੜਾ ਮੁਆਵਜ਼ਾ ਹੈਗਾ ਉਹ ਜਲਦੀ ਤੋਂ ਦੇਣਾ ਜਲਦੀ ਤੋਂ ਜਲਦੀ ਜਿਹੜਾ ਹੈਗਾ ਡਿਸਟ੍ਰਿਬਿਊਟ ਕਰਨਾ ਸ਼ੁਰੂ ਕਰੋ ਜਿੱਥੇ ਜਿੱਥੇ ਅਸੈਸਮੈਂਟ ਜਿਹੜੇ ਥੱਲੋਂ ਅਸੈਸਮੈਂਟ ਹੋ ਕੇ ਆ ਰਹੇ ਨੇ ਉਹਦਾ ਜਲਦੀ ਤੋਂ ਜਲਦੀ ਡਿਸਟ੍ਰਿਬਿਊਸ਼ਨ ਸ਼ੁਰੂ ਹੋਵੇ ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਸੀਐਮ ਸਾਹਿਬ ਨੇ ਕਿਹਾ ਕਿ ਆਪਾਂ ਨੇ 45 ਡੇਜ਼ ਦਾ ਟਾਈਮ ਦਿੱਤਾਗਾ ਤਾਂ ਕਿ ਉਹ ਮੁਕੰਮਲ ਹੋ ਸਕੇ ਲੋਕਾਂ ਨੂੰ ਥੋੜੀ ਰਾਹਤ ਮਿਲ ਸਕੇ ਜੋ ਔਰ ਬਹੁਤ ਸਾਰੀਆਂ ਅਮੈਂਡਮੈਂਟਸ ਨੇ ਕਿ ਉਹਨਾਂ ਨੂੰ ਲੈ ਕੇ ਉਹ ਜਿਹੜੀ ਚਰਚਾ ਨਹੀਂ ਹੋਈ। ਸੰਜੀਵ ਜੀ ਮੇਰਾ ਇੱਕ ਸਵਾਲ ਸੀ ਤੁਸੀਂ ਇਹ ਹੈ ਕਿ ਹਾਊਸਿੰਗ ਪ੍ਰੋਜੈਕਟ ਵੀ ਅਜੇ ਕਵਰ ਨੂੰ ਕਿਹੜੇ ਜਿਹੜਾ ਇੰਡਸਟਰੀਅਲ 25 ਕਰੋੜ ਤੋਂ ਨਹੀਂ ਰਾਈਟ ਟੂ ਬਿਜ਼ਨਸ ਐਕਟ ਤੇ ਸਿਰਫ ਇੰਡਸਟਰੀ ਲਈ ਹੈ ਹਾਊਸਿੰਗ ਲਈ ਨਹੀਂ।